ਸਭ ਤੋਂ ਪਹਿਲਾਂ ਗੱਲ amritpal singh ਦੀ। ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਜਿੱਤਣ ਵਾਲੇ amritpal singh ਜਲਦ ਹੀ ਸੰਸਦ ਮੈਂਬਰ ਵਜੋਂ ਸਹੁੰ ਚੁੱਕਣਗੇ। ਇਸ ਦੇ ਲਈ amritpal singh ਨੂੰ ਸ਼ੁੱਕਰਵਾਰ ਯਾਨੀ ਕਿ ਪੰਜ ਜੁਲਾਈ ਤੋਂ ਚਾਰ ਦਿਨ ਦੀ ਪੇਰੋਲ ਦਿੱਤੀ ਗਈ ਹੈ, ਪਰ ਇਹਨਾਂ ਚਾਰ ਦਿਨਾਂ ਦੇ ਵਿੱਚ ਉਹ ਨਾ ਤਾਂ ਰਾਈਆ ਸਥਿਤ ਆਪਣੇ ਘਰ ਜਾ ਸਕਣਗੇ ਤੇ ਨਾ ਹੀ ਆਪਣੇ ਲੋਕ ਸਭਾ ਹਲਕੇ ਤੇ ਨਾ ਹੀ ਪੰਜਾਬ ਆ ਸਕਣਗੇ। amritpal ਨੂੰ ਇਹ ਪੇਰੋਲ ਕੁਝ ਸ਼ਰਤਾਂ ਨਾਲ ਦਿੱਤੀ ਗਈ ਹੈ। ਹੁਣ ਉਹ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜ ਗਏ ਨੇ ਸਾਡੇ ਰਿਪੋਰਟਰ ਅੰਕੁਸ਼ ਮਹਾਜਨ ਜੀ। ਅੰਕੁਸ਼ ਮਹਾਜਨ ਜੀ, ਮੈਨੂੰ ਇਸ ਇਸ ਬਾਰੇ ਜਾਣਕਾਰੀ ਦਿਓ ਕਿ ਜਿਹੜੀ amritpal ਦੀ ਪੇਰੋਲ ਮਿਲੀ ਹੈ, ਉਹ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਜਿਹੜੀ ਉਹਨਾਂ ਦੇ ਸਾਹਮਣੇ ਰੱਖੀਆਂ ਗਈਆਂ ਨੇ, ਕੀ ਕੁਝ ਅਪਡੇਟ ਹੈ ਤੁਹਾਡੇ ਸਾਹਮਣੇ?
ਪੁਸ਼ਪਾ, ਬਿਲਕੁਲ amritpal ਨੂੰ ਜਿਹੜਾ ਹੈ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਕੱਲ ਦਿੱਲੀ ਲਿਆਂਦਾ ਜਾਏਗਾ। ਉਹਨਾਂ ਨੂੰ ਚਾਰ ਦਿਨਾਂ ਦੀ ਜਿਹੜੀ ਹੈ ਉਹ ਪਰੋਲ ਜਿਹੜੀ ਹੈ ਉਹ ਅੰਮ੍ਰਿਤਸਰ ਜਿਹੜੇ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਆਰਡਰ ਹੈ ਉਹ ਡਿਬਰੂਗੜ੍ਹ ਜੇਲ੍ਹ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਲੈ ਕੇ ਗਏ ਨੇ ਤੇ ਉਧਰੋਂ ਕੱਲ ਜਿਹੜੇ ਉਹ ਪੰਜ ਤਰੀਕ ਪੰਜ ਜੁਲਾਈ ਨੂੰ ਜਿਹੜਾ ਉਹ ਦਿੱਲੀ amritpal ਨੂੰ ਲੈ ਕੇ ਆਣਗੇ, ਜਿੱਥੇ ਸੰਸਦ ਦੇ ਵਿੱਚ ਜਿਹੜੇ ਸੰਸਦ ਦੇ ਲੋਕ ਸਭਾ ਸਪੀਕਰ ਹੈਗੇ ਓਮ ਬਿਰਲਾ, ਉਹਨਾਂ ਦੇ ਚੈਂਬਰ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਉਹ ਹਲਫ ਦਿਲਾਇਆ ਜਾਏਗਾ, ਕਿਉਂਕਿ ਖਡੂਰ ਸਾਹਿਬ ਤੋਂ ਜਿਹੜੇ ਜਿੱਤ ਕੇ amritpal ਜਿਹੜੇ ਸੰਸਦ ਮੈਂਬਰ ਬਣੇ ਨੇ ਤੇ ਹੁਣ ਕੱਲ ਉਹਨਾਂ ਨੂੰ ਜਿਹੜਾ ਮੈਂਬਰ ਵਜੋਂ ਜਿਹੜੀ ਉਹ ਸੌ ਜਿਹੜਾ ਚੁਕਾਉਣ ਦਾ ਜਿਹੜਾ ਕੰਮ ਹੋਣਾ, ਕਿਉਂਕਿ ਸੱਠ ਦਿਨਾਂ ਦੇ ਵਿੱਚ ਜਿਹੜੀ ਹੈ ਸਹੁੰ ਚੁੱਕਣੀ ਬੇਹੱਦ ਲਾਜ਼ਮੀ ਹੁੰਦੀ ਹੈ। ਸੱਠ ਦਿਨਾਂ ਤੋਂ ਬਾਅਦ ਉਹ ਸੀਟ ਨੂੰ ਵੇਕੈਂਟ ਮੰਨਿਆ ਜਾਂਦਾ ਹੈ। ਇਸੇ ਲਈ ਕਿਉਂਕਿ ਜਦੋਂ ਪਹਿਲਾਂ ਬਾਕੀ ਸਾਂਸਦਾਂ ਨੇ ਜਿਹੜਾ ਚੌਵੀ ਪੱਚੀ ਤਰੀਕ ਨੂੰ ਜਦੋਂ ਆਪਣੀ ਅਹੁਦੇ ਦੀ ਸਹੁੰ ਚੱਕੀ ਹੈ ਸਾਂਸਦ ਵਜੋਂ, ਤੇ amritpal singh ਉਸ ਵੇਲੇ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਹਨਾਂ ਦੇ ਲਈ ਉਹਨਾਂ ਦਾ ਪਰਿਵਾਰ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਸੀਗਾ ਕਿ ਐਨਐਸਏ ਦੇ ਜਿਹੜੇ ਤਹਿਤ ਉਹਨਾਂ ਨੂੰ ਜਿਹੜੀ ਹੈ ਜੇਲ੍ਹ ਕੀਤੀ ਗਈ, ਡਿਬਰੂਗੜ੍ਹ ਜੇਲ੍ਹ 'ਚ ਪਾਇਆ ਗਿਆ, ਉਹਨਾਂ ਨੂੰ ਕੁਝ ਦਿਨ ਦੀ ਪਰੋਲ ਦਿੱਤੀ ਜਾਏ ਤਾਂ ਕਿ ਉਹ ਸੰਸਦ ਮੈਂਬਰ ਵਜੋਂ ਜਿਹੜੀ ਹੈ ਉਹ ਹਲਫ ਲੈ ਸਕਣ। ਤੇ ਹੁਣ ਜਿਹੜਾ ਉਹ ਅੰਮ੍ਰਿਤਸਰ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਇਹ ਜਿਹੜਾ amritpal ਨੂੰ ਹਲਫ ਲੈਣ ਲਈ ਜਿਹੜਾ ਉਹ ਚਾਰ ਦਿਨਾਂ ਦੀ ਪਰੋਲ ਦਿੱਤੀ ਹੈ। ਕੱਲ ਉਹ ਸਸ਼ਰਤ ਜਿਹੜੇ ਹੈਗੇ ਆ ਉਹ ਜੇਲ੍ਹ ਤੋਂ ਬਾਹਰ ਆਣਗੇ। ਪਹਿਲਾ ਐਸਾ ਦਾ ਮੌਕਾ ਹੋਏਗਾ ਜਦੋਂ amritpal ਜੇਲ੍ਹ ਤੋਂ ਬਾਹਰ ਆਣਗੇ ਤੇ ਕੱਲ ਸਿੱਧੇ ਉਹ ਜਿਹੜਾ ਦਿੱਲੀ ਜਾਣਗੇ ਤਾਂ ਦਿੱਲੀ ਉੱਥੇ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਹਲਫ ਉਹਨਾਂ ਵੱਲੋਂ ਦਿਲਾਇਆ ਜਾਏਗਾ। ਹਾਲਾਂਕਿ ਜਿਹੜੀ ਸ਼ਰਤਾਂ ਲਗਾਈਆਂ ਕਾਫੀ ਸਖਤ ਸ਼ਰਤਾਂ ਜਿਹੜੀ ਹੈ amritpal ਨੂੰ ਲੈ ਕੇ ਲਗਾਈਆਂ ਗਈ ਹੈ। ਉਹ ਜਿਹੜਾ ਰਈਆ ਜਿੱਥੇ ਉਹ ਤਰਨਤਾਰਨ ਦੇ ਵਿੱਚ ਜਿੱਥੇ ਉਹਨਾਂ ਦਾ ਘਰ ਹੈਗੇ, ਉਹ ਆਪਣੇ ਘਰ ਨਹੀਂ ਜਾ ਸਕਣਗੇ ਇਹਨਾਂ ਚਾਰ ਦਿਨਾਂ ਦੇ ਵਿੱਚ, ਨਾ ਹੀ ਆਪਣੇ ਹਲਕੇ ਖਡੂਰ ਸਾਹਿਬ ਪਹੁੰਚ ਪਾਣਗੇ। ਇਸ ਤੋਂ ਇਲਾਵਾ ਜਿਹੜੀ ਹੈ ਉਹ ਪੁਲਿਸ ਨੂੰ ਪੂਰੀ ਹਰ ਚੀਜ਼ ਦੀ ਜਿਹੜੀ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੋਏਗੀ ਇਹ ਤੇ ਕਿਸੇ ਵੀ ਤਰੀਕੇ ਨਾਲ ਮੀਡੀਆ ਤੋਂ ਦੇ ਸਾਹਮਣੇ ਕੋਈ ਬਿਆਨ ਨਹੀਂ ਦੇਣਗੇ, ਮੀਡੀਆ ਤੋਂ ਦੂਰੀ ਬਣਾ ਕੇ ਰੱਖਣਗੇ। ਇਸ ਤਰੀਕੇ ਦੀ ਜਿਹੜੀ ਸ਼ਰਤ ਹੈ ਜਿਹੜੀ amritpal ਨੂੰ ਲੈ ਕੇ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ ਲਾਈ ਗਈ ਹੈ। ਜਿਹੜੀ ਚਾਰ ਦਿਨ ਦੀ ਪਰੋਲ ਇਸ ਲਈ ਦਿੱਤੀ ਗਈ ਹੈ ਤਾਂ ਕਿ ਉਹ ਸ਼ਪਥ ਲੈਣ ਤੋਂ ਬਾਅਦ ਅਗਰ ਉਹਨਾਂ ਨੇ ਵਾਪਸ ਆਉਣਾ ਤੇ ਮੌਸਮ ਦੇ ਵਿੱਚ ਅਗਰ ਕੋਈ ਖਰਾਬੀ ਆਉਂਦੀ ਹੈ ਤਾਂ ਮੌਸਮ ਦੀ ਵਜ੍ਹਾ ਨਾਲ ਜਿਹੜੀ ਉਹਨਾਂ ਦੇ ਇੱਥੇ ਲਿਆਉਣ ਦੇ ਵਿੱਚ ਦਿੱਕਤ ਨਾ ਹੋਏ। ਹਾਲਾਂਕਿ ਇਹ ਕਿਵੇਂ ਲੈ ਕੇ ਆਉਣਗੇ ਉਹਨਾਂ ਨੂੰ, ਬਾਈ ਏਅਰ ਲੈ ਕੇ ਆਉਣਗੇ, ਬਾਈ ਰੋਡ ਲੈ ਕੇ ਆਉਣਗੇ, ਬਾਈ ਰੇਲ ਲੈ ਕੇ ਆਉਣਗੇ, ਹਾਲੇ ਇਹਦੇ ਬਾਰੇ ਕੋਈ ਜ਼ਿਕਰ ਜਿਹੜਾ ਹੈ ਉਹ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ। ਇਸ ਨੂੰ ਪੂਰੀ ਤਰੀਕੇ ਨਾਲ ਗੁਪਤ ਰੱਖਿਆ ਗਿਆ ਹੈ। ਜੀ
ਤੇ ਅੰਕੁਸ਼ ਜੀ, ਮੈਨੂੰ ਇਸ ਗੱਲ ਬਾਰੇ ਵੀ ਜਾਣਕਾਰੀ ਦਿਓ ਕਿ ਜਿਹੜੇ amritpal ਸਹੁੰ ਚੁੱਕਣਗੇ ਉਹਦੇ ਲਈ ਕਾਫੀ ਸਾਰੇ ਪ੍ਰੋਟੋਕੋਲਸ ਹੁੰਦੇ ਨੇ, ਤੇ ਇਹਨਾਂ ਪ੍ਰੋਟੋਕੋਲਸ ਦੇ ਵਿੱਚ ਕੀ ਉਹਨਾਂ ਦੇ ਪਰਿਵਾਰ ਨੂੰ ਉੱਥੇ ਮੌਜੂਦ ਰਹਿਣ ਦੀ ਇਜਾਜ਼ਤ ਦਿੱਤੀ ਗਈ ਹੈ ਜਾਂ ਫਿਰ ਸਿਰਫ ਉਹੀ ਲੋਕ ਹੋਣਗੇ ਜਿਹੜੇ ਕਿ ਉਸ ਵੇਲੇ ਮਤਲਬ ਸਹੁੰ ਚੁੱਕਣ ਦੇ ਵਿੱਚ ਹੈਲਪ ਕਰ ਸਕਦੇ ਨੇ? ਪਰਿਵਾਰ ਤਾਂ ਕਿਉਂਕਿ ਕਾਫੀ ਦਿਨਾਂ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ amritpal ਤੋਂ ਮੁਲਾਕਾਤ ਹੋ ਸਕੇ, ਤੁਹਾਨੂੰ ਪਤਾ ਉਹਨਾਂ ਦੀ ਪਤਨੀ ਵੀ ਗਏ ਸੀ ਉਹਨਾਂ ਨਾਲ ਮੁਲਾਕਾਤ ਕਰਨ, ਪਰ ਹੁਣ ਕੀ ਹੈ ਇਸ ਤੇ ਅਪਡੇਟ?
ਬਿਲਕੁਲ ਪੁਸ਼ਪਾ, ਜਿਹੜਾ ਤੁਸੀਂ ਸਵਾਲ ਕੀਤਾ, ਇੱਕ ਸਵਾਲ ਜਿਹੜਾ ਸਿੱਧੇ ਤੌਰ ਤੇ ਪ੍ਰੋਟੋਕੋਲ ਦੇ ਨਾਲ ਜੁੜਿਆ ਹੈ ਤੇ ਪ੍ਰੋਟੋਕੋਲ ਇਹ ਸੰਸਦ ਦਾ ਹੈਗਾ, ਸੰਸਦ ਦੇ ਸਪੀਕਰ ਦੇ ਹੈਗਾ ਕਿ ਉਹ ਕਿਸ ਤਰੀਕੇ ਦੀ ਜਿਹੜੀ ਹੈ ਉਹ ਰਿਆਇਤਾਂ ਉਹਨਾਂ ਨੂੰ ਦਿੰਦੇ ਨੇ, ਕਿਉਂਕਿ ਜਦੋਂ ਚੌਵੀ ਪੱਚੀ ਤਰੀਕ ਨੂੰ ਜਦੋਂ ਬਾਕੀ ਸਾਰੇ ਜਿਹੜੇ ਸਾਂਸਦਾਂ ਵੱਲੋਂ ਹਲਫ ਲਿੱਤਾ ਗਿਆ ਤਾਂ ਉਸ ਵੇਲੇ ਉਹਨਾਂ ਦੇ ਪਰਿਵਾਰ ਵਾਲੇ ਜਾਂ ਨਜ਼ਦੀਕੀ ਉਹਨਾਂ ਦੇ ਨਾਲ ਉੱਥੇ ਮੌਜੂਦ ਸੀਗੇ। ਹੁਣ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਉੱਥੇ ਆਉਣ ਦੀ ਪਰਮਿਸ਼ਨ ਦਿੰਦੀ ਹੈ ਲੋਕ ਸਭਾ ਸਪੀਕਰ, ਦਿੰਦੇ ਨਹੀਂ ਦਿੰਦੇ, ਇਹ ਉਹਨਾਂ ਦੇ ਪ੍ਰੋਵੋਕੇਟਿਵ ਦੇ ਉੱਤੇ ਡਿਪੈਂਡ ਕਰਦਾ। ਹਾਲਾਂਕਿ ਜਿਹੜੇ ਪ੍ਰੋਟੋਕਾਲ ਹੈਗੇ, ਜਿਹੜੇ ਨਿਯਮ ਹੈਗੇ, ਉਹਦੇ ਅਕੋਰਡਿੰਗ ਤਾਂ ਜਦੋਂ ਕੋਈ ਸੰਸਦ ਜਿਹੜਾ ਸੰਸਦ ਵਜੋਂ ਜਿਹੜਾ ਸਹੁੰ ਲੈਂਦਾ, ਜਦੋਂ ਹਲਫ ਲੈਂਦਾ, ਤਾਂ ਉਸ ਦਾ ਪਰਿਵਾਰ ਉਸ ਵੇਲੇ ਉਹਦੇ ਨਾਲ ਮੌਜੂਦ ਰਹਿੰਦਾ ਉੱਥੇ। ਤੇ ਹੋ ਸਕਦਾ ਹੈ ਕਿ ਕੱਲ ਜਦੋਂ amritpal singh ਨੂੰ ਜਦੋਂ ਚੈਂਬਰ ਦੇ ਵਿੱਚ, ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਹਲਫ ਲਈ ਲਿਆਂਦਾ ਜਾਏ ਤਾਂ ਉਸ ਵੇਲੇ ਉਹਨਾਂ ਦਾ ਪਰਿਵਾਰ ਵੀ ਮੌਜੂਦ ਹੈ। ਹਾਲਾਂਕਿ ਇਹ ਜਿਵੇਂ ਪਹਿਲਾਂ ਵੀ ਦੱਸਿਆ ਕਿ ਇਹ ਇਹ ਸਪੀਕਰ ਦਾ ਪ੍ਰੋਵੋਕੇਟਿਵ ਹੈਗਾ, ਸਪੀਕਰ ਕਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਇਜਾਜ਼ਤ ਦਿੰਦਾ ਜਾਂ ਨਹੀਂ ਦਿੰਦਾ, ਇਹ ਕੱਲ ਦੇਖਣ ਵਾਲਾ ਸਵਾਲ ਹੋਵੇਗਾ।
ਜੀ ਜੀ ਹੂੰ
ਲੇਕਿਨ ਫਿਲਹਾਲ ਜਿਹੜਾ ਪ੍ਰੋਟੋਕਾਲ ਦੀ ਗੱਲ ਹੈ, ਪ੍ਰੋਟੋਕਾਲ ਦੇ ਅਕੋਰਡਿੰਗ ਉਹਨਾਂ ਦਾ ਪਰਿਵਾਰ ਸਹੁੰ ਚੁੱਕ ਸਮਾਗਮ ਵੇਲੇ ਉਹਨਾਂ ਦੇ ਨਾਲ ਮੌਜੂਦ ਰਹਿ ਸਕਦਾ ਹੈ। ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਅੰਕੁਸ਼ ਜੀ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਵੈਸੇ ਤੁਹਾਨੂੰ ਦੱਸ ਦਈਏ ਕਿ amritpal singh ਦੀ ਜਿਹੜੀ ਇਹ ਪੇਰੋਲ ਮਿਲੀ ਹੈ ਉਸ ਦੇ ਵਿੱਚ amritpal ਨੇ ਸਭ ਤੋਂ ਪਹਿਲਾਂ ਜੇਲ੍ਹ ਸੁਪਰਡੈਂਟ ਨੂੰ ਪੱਤਰ ਲਿਖ ਕੇ ਸਹੁੰ ਚੁੱਕਣ ਲਈ ਅਪੀਲ ਕੀਤੀ ਸੀ। ਫਿਰ ਉਸ ਪੱਤਰ ਨੂੰ ਜੇਲ੍ਹ ਸੁਪਰਡੈਂਟ ਵੱਲੋਂ amritpal ਦੇ ਡਿਪਟੀ ਕਮਿਸ਼ਨਰ ਨੂੰ ਭੇਜਿਆ ਗਿਆ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਪੱਤਰ ਲੋਕ ਸਭਾ ਸਪੀਕਰ ਨੂੰ ਭੇਜਿਆ ਤੇ ਫਿਰ ਸਮਾਂ ਰਹਿੰਦਿਆਂ ਹੀ ਜਾਂਚ ਪ੍ਰਕਿਰਿਆ ਮੁਕੰਮਲ ਕੀਤੀ ਗਈ। ਇਸ ਤੋਂ ਬਾਅਦ ਲੋਕ ਸਭਾ ਸਪੀਕਰ ਨੇ ਇਸ ਦੀ ਮਨਜ਼ੂਰੀ ਦੇ ਦਿੱਤੀ।